ਨਮਸਕਾਰ। ਦੇਸ਼ ਵਿਦੇਸ਼ ਦੇ ਵਿੱਚ ਬੈਠੇ ddpunjabi ਵੇਖ ਰਹੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ Ghar-Baar ਦੇ ਵਿੱਚ ਮੈਂ ਸ਼ੀਤਲ ਠਾਕੁਰ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਭਾਰਤ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਵੱਖੋ-ਵੱਖ ਮੌਸਮਾਂ ਦਾ ਅਸੀਂ ਆਨੰਦ ਮਾਣਦੇ ਹਾਂ। ਕਦੇ ਬਹਾਰ ਦਾ ਮੌਸਮ ਬਸੰਤ ਆਉਂਦਾ ਹੈ, ਕਦੇ ਗਰਮੀ, ਕਦੇ ਸਰਦੀ, ਕਦੇ ਪਤਝੜ ਤੇ ਕਦੇ ਬਰਸਾਤੀ ਮੌਸਮ ਆਉਂਦਾ ਹੈ। ਹਰੇਕ ਮੌਸਮ ਦਾ ਵੱਖਰਾ ਹੀ ਆਨੰਦ ਹੁੰਦਾ ਹੈ, ਪਰ ਇਹਨਾਂ ਮੌਸਮਾਂ ਦੇ ਵਿੱਚ ਸਾਨੂੰ ਖਾਸ ਕਰਕੇ ਆਪਣੇ ਪਰਿਵਾਰ ਦੇ ਬੱਚਿਆਂ ਦਾ ਸਾਨੂੰ ਕਿਵੇਂ ਧਿਆਨ ਰੱਖਣਾ ਪਏਗਾ, ਇਹਦੇ ਬਾਰੇ ਜਾਣਨਾ ਬੇਹੱਦ ਜ਼ਰੂਰੀ ਹੈ। ਜਿਵੇਂ ਕਿ ਅੱਜ ਕੱਲ੍ਹ ਮੌਸਮ ਚੱਲ ਰਿਹਾ ਹੈ ਬਰਸਾਤਾਂ ਦਾ। ਇਹ ਮੌਸਮ ਜਿਸ ਦਾ ਹਮੇਸ਼ਾ ਸਾਨੂੰ ਇੰਤਜ਼ਾਰ ਤਾਂ ਰਹਿੰਦਾ ਹੈ, ਪਰ ਇਹ ਮੌਸਮ ਨਾਲ ਹੀ ਨਾਲ ਬਿਮਾਰੀਆਂ ਵੀ ਲੈ ਕੇ ਆਉਂਦਾ ਹੈ। ਸੋ ਸਾਨੂੰ ਆਪਣੇ ਘਰ ਦੇ ਵਿੱਚ ਬੱਚਿਆਂ ਦਾ ਬਰਸਾਤੀ ਮੌਸਮ ਦੇ ਵਿੱਚ ਕਿਵੇਂ ਧਿਆਨ ਰੱਖਣਾ ਚਾਹੀਦਾ ਹੈ, ਬੱਚਿਆਂ ਨੂੰ ਬਾਹਰ ਜਾਣ ਤੋਂ ਕਿਵੇਂ ਵਰਜਿਆ ਜਾ ਸਕਦਾ ਹੈ, ਕਿਵੇਂ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਵਿਸ਼ੇ ਦੇ ਬਾਰੇ ਜਿਹੜੀ ਅੱਜ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਮਾਹਰ ਜਿਹੜੇ ਨੇ ਉਹ ਮਹਿਮਾਨ ਨੇ, ਤੇ ਇਸ ਮਾਹਰ ਮਹਿਮਾਨ ਨੂੰ ਤੁਸੀਂ ਅੱਗੇ ਵੀ ਬਹੁਤ ਵਾਰ ਸੁਣਦੇ ਹੋ, ਤੇ ਇਹ ਨੇ social activist madam Parveen Abrol ji. ਸਵਾਗਤ ਕਰਦੇ ਹਾਂ ਇਹਨਾਂ ਦਾ। ਜੀ ਆਇਆਂ ਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਕਿਵੇਂ, ਕੀ ਹਾਲ ਚਾਲ ਹੈ ਤੁਹਾਡਾ?
ਬਿਲਕੁਲ ਵਧੀਆ ਜੀ।
ਜਿਵੇਂ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਅੱਜ ਕੱਲ੍ਹ, ਤੇ ਸੋਹਣਾ ਬਹੁਤ ਲੱਗਦਾ ਹੈ, ਸੁਹਾਵਣਾ ਹੁੰਦਾ ਹੈ। ਗਰਮੀ ਤੋਂ ਬਾਅਦ ਜਦੋਂ ਮੀਂਹ ਦੀ ਫੁਹਾਰ ਪੈਂਦੀ ਹੈ, ਸੱਚ ਨੂੰ ਮਨ ਨੂੰ ਬੜਾ ਚੰਗਾ ਲੱਗਦਾ ਹੈ।
ਬਿਲਕੁਲ ਬਿਲਕੁਲ ਚੰਗਾ ਲੱਗਦਾ।
ਪਰ ਇਹ ਨਾਲ ਹੀ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਆਉਂਦਾ ਹੈ। ਤੁਹਾਡੀ ਕੀ ਰਾਏ ਹੈ?
ਬਿਲਕੁਲ ਠੀਕ ਹੈ। ਜਰਾ ਕੁ ਵੀ ਬੱਦਲ ਛਾ ਜਾਣ ਤੇ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਆ ਜਾਂਦੀ, ਮੀਂਹ ਪੈਣ ਲੱਗਾ, ਮੀਂਹ ਪੈਣ ਲੱਗਾ। ਪਰ ਮਾਵਾਂ ਨੂੰ ਫਿਕਰ ਹੋਣ ਲੱਗ ਜਾਂਦਾ ਹੈ ਕਿ ਇਹ ਮੀਂਹ ਤੋਂ ਬੱਚਿਆਂ ਨੂੰ ਬਚਾਉਣਾ ਕਿੱਦਾਂ, ਕਿਉਂਕਿ ਬਰਸਾਤਾਂ ਚੰਗੀਆਂ ਬਹੁਤ ਲੱਗਦੀਆਂ, ਪਰ ਜੇ ਥੋੜੀਆਂ ਜਿਹੀ ਇਹਦੇ ਵਿੱਚ ਸਾਵਧਾਨੀਆਂ ਵਰਤ ਲਈਏ ਤੇ ਇਹਨਾਂ ਦਾ ਆਨੰਦ ਮਾਣਿਆ ਜਾ ਸਕਦਾ।
ਹੂੰ ਬਿਲਕੁਲ ਜੀ। ਤੇ ਤੁਹਾਡੇ ਮੁਤਾਬਕ ਉਹ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਜਿਹੜੀਆਂ ਬੱਚਿਆਂ ਨੂੰ ਤੰਦਰੁਸਤ ਰੱਖ ਸਕਦੀਆਂ ਨੇ?
ਬੱਚਿਆਂ ਨੂੰ ਇਹ ਹੈ ਕਿ ਸਭ ਤੋਂ ਪਹਿਲੇ ਤੇ ਸਾਨੂੰ ਇਸ ਕੁਐਸਚਨ ਤੋਂ ਵੀ ਪਹਿਲੇ ਸਾਨੂੰ ਜਾਣਨਾ ਪਏਗਾ ਕਿ ਇਸ ਬਰਸਾਤਾਂ ਦੇ ਨਾਲ ਬਿਮਾਰੀਆਂ ਕਿਹੜੀਆਂ-ਕਿਹੜੀਆਂ ਲੱਗਦੀਆਂ।
ਹੂੰ ਬਿਲਕੁਲ।
ਕਿਉਂਕਿ ਜਦੋਂ ਸਾਨੂੰ ਪਤਾ ਹੋਏਗਾ ਕਿ ਬਿਮਾਰੀਆਂ ਕਿਹੜੀਆਂ-ਕਿਹੜੀਆਂ ਲੱਗਦੀਆਂ, ਫਿਰ ਉਸ ਦੀ ਅਸੀਂ ਸਾਵਧਾਨੀਆਂ ਬਾਰੇ ਵੀ ਗੱਲਬਾਤ ਕਰਾਂਗੇ।
ਗੱਲਬਾਤ ਕਰਾਂਗੇ ਜੀ।
ਤੇ ਗੱਲ ਇਹ ਆ ਵੀ ਜਦੋਂ ਬਹੁਤ ਉਮਸ ਹੋ ਜਾਂਦਾ ਹੈ, ਹਿਊਮਿਡਿਟੀ ਹੋ ਜਾਂਦੀ ਹੈ, ਤੁਸੀਂ ਦੇਖਦੇ ਹੋਗੇ ਚਿਪਚਿਪਾਹਟ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਹਰ ਕੋਈ ਇਹ ਕਹਿੰਦਾ ਬੜੀ ਹਿਊਮਿਡਿਟੀ ਹੈ, ਬੜੀ ਹਿਊਮਿਡਿਟੀ, ਬੜੇ ਤੰਗ ਹੋ ਰਹੇ।
ਹੂੰ ਹੂੰ
ਔਰ ਇਸ ਹਿਊਮਿਡਿਟੀ ਤੋਂ ਸਭ ਤੋਂ ਜ਼ਿਆਦਾ ਜਿਹੜੀ ਹੈ ਇਹ ਖਾਰਸ਼, ਇਹ ਸਕਿਨ ਦੀਆਂ ਡਿਜ਼ੀਜ਼ਸ ਹੋ ਜਾਂਦੀਆਂ।
ਹੂੰ ਹੂੰ
ਇਸ ਦੇ ਇਲਾਵਾ ਜਿਹੜੀਆਂ ਜ਼ਿਆਦਾ ਨੇ, ਗੰਦਗੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ।
ਹੂੰ
ਕਿਉਂਕਿ ਜਗ੍ਹਾ ਜਗ੍ਹਾ ਤੁਸੀਂ ਦੇਖਦੇ ਹੋ, ਕਈ ਜਗ੍ਹਾ ਤੇ ਜਦੋਂ ਪਿੱਛੋਂ ਪਾਣੀ ਬਹੁਤ ਇਕੱਠਾ ਹੋ ਕੇ ਆਉਂਦਾ ਹੈ, ਕਈ ਜਗ੍ਹਾ ਤੇ ਕੂੜੇ ਦੇ ਢੇਰ ਲੱਗ ਜਾਂਦੇ ਨੇ ਬਹੁਤ ਜ਼ਿਆਦਾ, ਔਰ ਉਹਦੇ ਚੋਂ ਸਮੈਲ ਆਉਣ ਲੱਗ ਜਾਂਦੀ ਹੈ ਔਰ ਉਹਦੇ ਉੱਤੇ ਮੱਖੀ ਮੱਛਰ ਬੈਠਣਗੇ।
ਹੂੰ। ਹਾਂਜੀ, ਬਿਲਕੁਲ। ਹੂੰ। ਮੱਖੀ ਮੱਛਰ ਉਹਦੇ ਉੱਤੇ ਬੈਠਦਾ। ਹੂੰ।
ਕਈ ਜਗ੍ਹਾ ਤੇ ਖੁੱਲਾ ਖਾਣਾ, ਜੇ ਕਿਸੇ ਦਾ ਕੋਈ ਕੀਰਤਨ ਹੋਇਆ, ਜਗਰਾਤਾ ਹੋਇਆ, ਇਵਨ ਉਹਨਾਂ ਨੇ ਬਾਹਰ ਖੁੱਲਾ ਛੱਡ ਦਿੱਤਾ ਹੁੰਦਾ ਤੇ ਉਹਦੇ ਉੱਤੇ ਵੀ ਮੱਖੀਆਂ ਮੱਛਰ।
ਹੂੰ।
ਇਹ ਗੰਦਗੀ ਤੋਂ ਬਹੁਤ ਜਲਦੀ ਬਰਸਾਤੀ ਮੌਸਮ 'ਚ ਬਿਮਾਰੀਆਂ ਲੱਗਦੀਆਂ।
ਹੂੰ।
ਇਸ ਦੇ ਨਾਲ ਨਾਲ ਜਿਹੜਾ ਅਸੀਂ ਪਾਣੀ, ਸਵੱਛ ਪਾਣੀ ਨਹੀਂ, ਅੱਜ ਕੱਲ੍ਹ ਕਈ ਵਾਰੀ ਨੀਚੇ ਗਟਰ ਜਿਹੜੇ ਖੁੱਲੇ ਹੁੰਦੇ ਨੇ ਔਰ ਸੀਵਰੇਜ ਦਾ ਪਾਣੀ ਇਕੱਠਾ ਹੋ ਜਾਂਦਾ।
ਹੂੰ। ਹੂੰ।
ਇਹ ਕਈ ਵਾਰੀ ਤੁਸੀਂ ਬੋਟਲ 'ਚ ਦੇਖਦੇ ਹੋਗੇ, ਲੋਕ ਦਿਖਾਉਂਦੇ ਆ ਕਿ ਦੇਖੋ ਸਾਡੇ ਕੋਲ ਇੱਦਾਂ ਗੰਦਾ ਪਾਣੀ ਨਹੀਂ।
ਹਾਂਜੀ।
ਇਹ ਇਹਨਾਂ ਬਰਸਾਤਾਂ ਦੇ ਵਿੱਚ ਖਾਸ ਬਿਮਾਰੀਆਂ ਲਾਉਣ ਦਾ ਕੰਮ ਕਰਦਾ।
ਹੂੰ।
ਇਸ ਦੇ ਇਲਾਵਾ ਆਪਾਂ ਦੇਖਦੇ ਹਾਂ ਕਿ ਬਹੁਤ ਆਪਾਂ ਨੂੰ ਚੰਗੀਆਂ ਲੱਗਦੀਆਂ ਬਾਹਰ ਦੀਆਂ ਚੀਜ਼ਾਂ, ਕਦੀ ਨਿਕਲ ਕੇ ਦੇਖੋ ਕਿ ਜਦੋਂ ਖੁੱਲੇ ਪਕੌੜੇ ਪਏ ਹੁੰਦੇ ਆ ਜਾਂ ਖੁੱਲਾ ਸਮਾਨ ਪਿਆ ਹੁੰਦਾ, ਉਹਦੇ ਉੱਤੇ ਕਿੰਨਾ ਕੁ ਜਿਹੜੇ ਨਿਕਲ ਰਹੇ ਉਹਨਾਂ ਦਾ ਘੱਟਾ ਮਿੱਟੀ ਕਿੰਨਾ ਪੈ ਰਿਹਾ, ਔਰ ਸਾਨੂੰ ਚੰਗਾ ਲੱਗਦਾ।
ਹੂੰ। ਹੂੰ, ਹਾਂਜੀ। ਹੂੰ।
ਇਸ ਕਰਕੇ ਇਹ ਜਿਹੜਾ ਹੈ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਵੀ ਰੋਡ ਸਾਈਡ ਸਟਰੀਟ ਫੂਡ ਤੋਂ ਬੱਚਿਆਂ ਨੂੰ ਜ਼ਰੂਰ ਅਵਾਇਡ ਕੀਤਾ ਜਾਏ, ਕਿਉਂਕਿ ਸਟਰੀਟ ਫੂਡ ਜਿਹੜਾ ਹੈ ਉਹ ਇਹਨਾਂ ਦੇ ਵਿੱਚ ਬੱਚਿਆਂ ਦਾ ਇਮਿਊਨਿਟੀ ਸਿਸਟਮ ਇੰਨਾ ਵਧੀਆ ਨਹੀਂ ਹੁੰਦਾ, ਕਮਜ਼ੋਰ ਹੁੰਦਾ ਹੈ ਤੇ ਉਹਦੇ ਤੇ ਬਹੁਤ ਜਲਦੀ ਅਸਰ ਕਰਦਾ ਹੈ।
ਹੂੰ। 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 ਹੂੰ, ਅੰਦਰੂਨੀ ਤੌਰ ਤੇ ਜਿਹੜੇ ਬੱਚੇ ਨੇ ਸਾਡੇ ਕਮਜ਼ੋਰ ਹੁੰਦੇ ਨੇ। ਸੋ ਅੱਛਾ, ਇੱਕ ਗੱਲ ਤੁਸੀਂ ਹੋਰ ਕਹੀ ਕਿ ਸਟਰੀਟ ਫੂਡ, ਜਿਵੇਂ ਕਿ ਬਾਹਰ ਦਾ ਖਾਣ ਪੀਣ ਤੋਂ ਸਾਨੂੰ ਬੱਚਿਆਂ ਨੂੰ ਰੋਕਣਾ ਚਾਹੀਦਾ। ਆਮ ਤੌਰ ਤੇ ਮੈਡਮ ਮੈਂ ਬਹੁਤ ਵਾਰ ਸੁਣਿਆ, ਕਹਿੰਦੇ ਹੁੰਦੇ ਬਰਸਾਤਾਂ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਹਮੇਸ਼ਾ ਹੀ ਬਾਹਰ ਖਾਣ ਤੋਂ ਰੋਕੋ, ਘਰ ਦਾ ਹੀ ਬਣਾ ਕੇ ਦਿਓ।
ਕਾਰਨ ਇਹ ਹੈ ਸ਼ੀਤਲ, ਕੋਈ ਸਮਾਂ ਹੁੰਦਾ ਸੀ ਬੱਚੇ ਬਹੁਤ ਫਿਜ਼ੀਕਲ ਵਰਕ ਕਰਦੇ ਸੀ, ਉਦੋਂ ਜੋ ਵੀ ਅਸੀਂ ਵੀ ਆਪਾਂ ਵੀ ਆਪਣੇ ਬਚਪਨ ਨੂੰ ਦੇਖੀਏ ਤੇ ਅਸੀਂ ਸਾਰਾ ਕੁਝ ਪਚਾ ਜਾਂਦੇ ਸੀ।
ਜੀ। ਹੂੰ। ਹਾਂਜੀ।
ਹੁਣ ਤੁਸੀਂ ਥੋੜਾ ਜਿਹਾ ਬੱਚੇ ਨੂੰ ਦਿਓ ਤੇ ਬੱਚੇ ਕੋਲ ਡਾਈਜੈਸਟ ਨਹੀਂ ਹੁੰਦਾ, ਕਿ ਉਹਦਾ ਉਹਦਾ ਡਾਈਜੈਸਟਿਵ ਸਿਸਟਮ ਬਹੁਤ ਵੀਕ ਹੋ ਚੁੱਕਾ, ਕਿਉਂਕਿ ਸਾਡਾ ਆਲਾ ਦੁਆਲਾ ਹੀ ਇੰਨਾ ਚੂਜ਼ੀ ਹੋ ਗਿਆ।
ਹੂੰ। ਹੂੰ। ਹੂੰ।
ਉਸ ਕਰਕੇ ਸਾਨੂੰ ਬੱਚਿਆਂ ਨੂੰ ਉਹ ਚੀਜ਼ ਦੇਣੀ ਚਾਹੀਦੀ ਹੈ, ਘਰ ਦੀ ਬਣੀ ਦਿਓ, ਥੋੜੀ ਲਾਈਟ ਦਿਓ।
ਹੂੰ।
ਬਾਹਰ ਉਹਨੇ ਕਿਹੜਾ ਤੇਲ ਯੂਜ਼ ਕੀਤਾ, ਕਿਹੜਾ ਸਮਾਨ ਯੂਜ਼ ਕੀਤਾ, ਕਿਹੜੇ ਇੰਗਰੀਡੀਐਂਟਸ ਯੂਜ਼ ਕੀਤੇ, ਤੁਹਾਨੂੰ ਕੁਝ ਨਹੀਂ ਪਤਾ।
ਹੂੰ।
ਸਿਰਫ ਤੁਹਾਨੂੰ ਉਦੋਂ ਪਤਾ ਲੱਗਦਾ ਜਦੋਂ ਬੱਚਾ ਬਿਮਾਰ ਹੋ ਜਾਂਦਾ, ਉਹਨੂੰ ਇਨਫੈਕਸ਼ਨ ਹੋ ਜਾਂਦੀ ਹੈ ਔਰ ਡਾਕਟਰ ਦੱਸਦਾ ਕਿ ਕੀ ਇਹਨੇ ਬਾਹਰਲਾ ਤੇ ਨਹੀਂ ਖਾਧਾ, ਤੇ ਉਦੋਂ ਸਾਨੂੰ ਪਤਾ ਲੱਗਦਾ ਹੈ ਕਿ ਬੱਚਾ ਸਾਡਾ ਬਿਮਾਰ ਕਿਉਂ ਹੁੰਦਾ ਹੈ।
ਹੂੰ। ਹੂੰ।
ਇਸ ਕਰਕੇ ਇਹਨਾਂ ਦਿਨਾਂ ਵਿੱਚ ਜਿੰਨਾ ਬੱਚੇ ਨੂੰ ਲਾਈਟ ਔਰ ਹੌਟ ਚੀਜ਼ ਦਿਓ, ਠੰਡੇ ਦੇਣ ਨਾਲੋਂ ਠੰਡੇ ਪੇ, ਕਈ ਬੱਚੇ ਬਾਹਰ ਜੂਸ ਪੀ ਲੈਂਦੇ ਨੇ, ਸਕੂਲਾਂ 'ਚ ਪੀ ਲੈਂਦੇ ਨੇ, ਕਈ ਬੱਚੇ ਸ਼ਿਕੰਜਵੀ ਬਾਹਰ ਬਣੀ ਹੁੰਦੀ ਹੈ ਜਿਹਦੇ ਪਤਾ ਨਹੀਂ ਕਿੰਨੀ ਕਿੰਨੀ ਦੇਰ ਦੀ ਬਣੀ ਹੁੰਦੀ।
ਹੂੰ। ਜੀ। ਹੂੰ। ਹੂੰ। ਹੂੰ।
ਇਹਨਾਂ ਚੀਜ਼ਾਂ ਨੂੰ ਬੱਚਿਆਂ ਨੂੰ ਜ਼ਰੂਰ ਅਵਾਇਡ ਕਰਨਾ ਪੈਂਦਾ।
ਹੂੰ, ਵੈਸੇ ਤਾਂ ਆਮ ਤੌਰ ਤੇ ਕਹਿੰਦੇ ਹੁੰਦੇ ਨੇ ਕਿ ਕੋਈ ਵੀ ਮੌਸਮ ਹੋਵੇ ਬੱਚਿਆਂ ਨੂੰ ਬਾਹਰ ਦਾ ਘੱਟ ਤੇ ਘਰ ਦਾ ਵੱਧ ਖਾਣ ਦੀ ਸਾਨੂੰ ਆਦਤ ਪਾਣੀ ਚਾਹੀਦੀ ਆ, ਪਰ ਬਰਸਾਤੀ ਮੌਸਮ ਦੇ ਵਿੱਚ ਇਹ ਜ਼ਿਆਦਾ ਮਤਲਬ ਧਿਆਨ ਦੇਣ ਵਾਲੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ। ਜ਼ਿਆਦਾ ਇਹ ਹੈ ਨਾ ਕਿ ਕਈ ਜਗ੍ਹਾ ਤੇ ਦੇਖੋ ਜਿਹਨੇ ਵੇਚਣੀ ਹੈ ਉਹਨੇ ਜਿਹੜੀ ਮਰਜ਼ੀ ਚੀਜ਼ ਹੈ ਉਹਨੇ ਵੇਚ ਦੇਣੀ, ਪਰ ਚੱਕਰ ਕੀ ਹੁੰਦਾ ਹੈ ਕਿ ਜਦੋਂ ਉਹਦੇ ਉੱਤੇ ਕੋਈ ਮੱਖੀ ਮੱਛਰ ਵੇਚਦਾ, ਤੁਸੀਂ ਘਰ ਦੇ ਤਾਂ ਆਪਣੇ ਬੱਚੇ ਨੂੰ ਨਹੀਂ ਦਿਓਗੇ, ਪਰ ਬਾਹਰ ਵਾਲਾ ਉਹਨੂੰ ਵੇਚਣ ਕਰਕੇ ਕੁਝ ਵੀ ਦੇ ਦੇਗਾ।
ਹੂੰ ਹੂੰ
ਉਹਨੂੰ ਇਸ ਚੀਜ਼ ਦਾ ਨਹੀਂ ਧਿਆਨ ਰਹਿੰਦਾ ਕਿ ਤੁਹਾਡੇ ਬੱਚੇ ਦੀ ਸਿਹਤ ਖਰਾਬ ਹੋ ਸਕਦੀ।
ਜੀ ਮੈਡਮ, ਜਦੋਂ ਬਰਸਾਤੀ ਮੌਸਮ ਸ਼ੁਰੂ ਹੋ ਜਾਂਦਾ ਹੈ, ਉਸ ਤੋਂ ਬਾਅਦ ਮਲੇਰੀਆ, ਡੇਂਗੂ, ਇਹ ਬਿਮਾਰੀਆਂ ਜਿਹੜੀਆਂ ਨੇ ਇਹਨਾਂ ਦੇ ਮਰੀਜ਼ ਵਧਣੇ ਸ਼ੁਰੂ ਹੋ ਜਾਂਦੇ ਨੇ ਹਰ ਸਾਲ। ਕੀ ਕਾਰਨ ਸਮਝਦੇ ਹੋ?
ਇਹਦਾ ਕਾਰਨ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਜਿਹੜਾ ਡੇਂਗੂ ਹੈ, ਡੇਂਗੂ ਜਿਹੜਾ ਇੱਕ ਫੀਮੇਲ ਮੋਸਕੀਟੋ ਤੋਂ ਹੁੰਦਾ ਹੈ, ਠੀਕ ਹੈ ਨਾ?
ਹੂੰ ਹੂੰ ਜੀ,
ਇਹ ਜਦੋਂ ਵੀ ਕਿਤੇ ਆਲੇ ਦੁਆਲੇ ਸਾਡੇ ਪਾਣੀ ਇਕੱਠਾ ਹੋਏਗਾ, ਚਾਹੇ ਉਹ ਟਾਇਰ ਹੋਏ, ਚਾਹੇ ਉਹ ਕੂਲਰ ਹੋਏ, ਚਾਹੇ ਕੋਈ ਗਮਲੇ 'ਚ ਹੋਵੇ, ਈਵਨ ਕੋਈ ਬੱਚਿਆਂ ਦੇ ਛੋਟੇ ਛੋਟੇ ਖਿਡੌਣਿਆਂ 'ਚ ਵੀ ਹੋਵੇ, ਜਾਂ ਕਈ ਵਾਰੀ ਲੋਕ ਦੀਵਾਲੀ ਤੋਂ ਬਾਅਦ ਦੀਵੇ ਹੀ ਨਹੀਂ ਸੁੱਟਦੇ, ਉਹਨਾਂ ਦੇ ਵਿੱਚ ਵੀ ਪਾਣੀ ਭਰ ਜਾਂਦਾ ਹੈ।
ਹੂੰ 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 ਬਿਲਕੁਲ,
ਇਸ ਤੋਂ ਮੱਛਰ ਜਿਹੜਾ ਹੈ ਬਹੁਤ ਜਲਦੀ ਪਨਪਦਾ ਹੈ, ਜਿਹੜਾ ਸਟੈਗਨੈਂਟ ਵਾਟਰ ਹੁੰਦਾ, ਜਿਹੜਾ ਖੜਾ ਪਾਣੀ ਹੁੰਦਾ, ਔਰ ਉਹਦੇ 'ਚ ਜਦੋਂ ਵਰਤਦਾ ਤੇ ਇਹ ਹਮੇਸ਼ਾ ਨਾ ਨਿਚਲੇ ਪਾਰਟ ਤੇ ਕੱਟਦਾ।
ਹੂੰ ਹਾਂਜੀ। ਅੱਛਾ ਜੀ, ਮਤਲਬ ਗੋਡਿਆਂ ਤੋਂ ਥੱਲੇ ਥੱਲੇ ਹਿੱਸੇ 'ਚ।
ਹਾਂ, ਇਹ ਉੱਪਰ, ਹਾਂ, ਉੱਥੇ ਕੱਟਦਾ।
ਜੀ।
ਇਸੇ ਕਰਕੇ ਕਹਿੰਦੇ ਕਿ ਬੱਚਿਆਂ ਨੂੰ ਨਾ ਸਾਨੂੰ ਇਹਨਾਂ ਦਿਨਾਂ 'ਚ ਕੱਪੜੇ ਪੂਰੇ ਪਾਉਣੇ ਚਾਹੀਦੇ ਆ, ਬਾਡੀ ਕਵਰ ਹੋਣੀ ਚਾਹੀਦੀ, ਬਾਜੂ ਇਹ, ਤਾਂ ਕਿ ਬੱਚਿਆਂ ਨੂੰ ਮੱਛਰ ਕੱਟਣ ਤੋਂ ਖਾਸ ਕਰਕੇ ਬਚਾਇਆ ਜਾਏ।
ਹੂੰ ਹੂੰ ਹੂੰ
ਇਹਦੇ ਤੋਂ ਡੇਂਗੂ, ਹੈਜਾ, ਫਿਰ ਇਸ ਤੋਂ ਚਿਕਨਗੁਨੀਆ, ਇਹ ਤੋਂ ਆਪਣਾ ਜੌਂਡਿਸ, ਇਹੋ ਜਿਹੀਆਂ ਬਿਮਾਰੀਆਂ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ।
ਹੂੰ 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 ਯਾਨੀ ਕਿ ਜਦੋਂ ਬੱਚੇ ਬਾਹਰ ਖੇਡਣ ਦੀ ਜ਼ਿੱਦ ਕਰਨ ਤਾਂ ਖਾਸ ਤੌਰ ਤੇ ਮਾਵਾਂ ਨੂੰ ਜਿਹੜੀ ਹਦਾਇਤ ਆ ਉਹ ਇਹ ਆ ਕਿ ਬੱਚਿਆਂ ਦੇ ਪੂਰੇ ਕੱਪੜੇ ਜਿਹੜੇ ਪਾਏ ਹੋਣੇ ਜ਼ਰੂਰੀ ਨੇ, ਤਾਂ ਕਿ ਉਹਨਾਂ ਨੂੰ ਕੋਈ ਵੀ ਮੱਛਰ ਮੱਖੀ ਜਿਹੜੀ ਹੈ ਉਹਨਾਂ ਦੇ ਸਰੀਰ ਦੇ ਉੱਤੇ ਉਹਨਾਂ ਨੂੰ ਕੱਟੇ ਨਾ।
ਗੱਲ ਇੱਦਾਂ ਕਿ ਜਦੋਂ ਤੱਕ ਬਰਸਾਤ ਹੁੰਦੀ ਹੋਵੇ ਉਦੋਂ ਬੱਚਿਆਂ ਨੂੰ ਇਨਡੋਰ ਰੱਖੋ।
ਹਾਂਜੀ। ਹੂੰ
ਜਦੋਂ ਤੁਸੀਂ ਦੇਖੋ ਕਿ ਪਾਰਕ ਹੈ ਜਾਂ ਖੁੱਲੀ ਜਗ੍ਹਾ ਜਿੱਥੇ ਤੁਸੀਂ ਬੱਚੇ ਖੇਲਣ ਭੇਜਣੇ ਆ, ਉਹ ਸੁੱਕ ਚੁੱਕੀ ਹੈ, ਕਿਉਂਕਿ ਨਮੀ ਦੇ ਵਿੱਚ ਵੀ ਕਈ ਜਰਮਸ ਹੁੰਦੇ, ਕਈ ਕੀਟਾਣੂ ਹੁੰਦੇ ਨੇ, ਕਈ ਜਿਹੜੇ ਬੱਚੇ ਘਰ 'ਚ ਆਪਣੀਆਂ ਜੁੱਤੀਆਂ ਨਾਲ ਲੈ ਆਉਂਦੇ, ਉਹ ਉੱਥੋਂ ਕੀ ਹੁੰਦਾ ਕਿ ਉਹ ਤਾਂ ਇਨਫੈਕਸ਼ਨਸ ਉਹਨਾਂ ਨੂੰ ਤਾਂ ਹੁੰਦੀ ਹੁੰਦੀ ਹੈ, ਘਰ ਦੇ ਵਿੱਚ ਵੀ ਉਹਦੀ ਐਂਟਰੈਂਸ ਹੋ ਜਾਂਦੀ।
ਹੂੰ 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 ਹਾਂਜੀ।
ਇਸ ਕਰਕੇ ਜ਼ਰੂਰੀ ਹੈ ਕਿ ਬੱਚਿਆਂ ਨੂੰ ਬਰਸਾਤ ਦੇ ਟਾਈਮ ਦੇ ਵਿੱਚ ਕੋਸ਼ਿਸ਼ ਕਰੋ ਘਰ ਰੱਖੋ। ਜੇ ਪਾਓ ਵੀ ਤਾਂ ਉਹਨਾਂ ਨੂੰ ਸੂਤੀ ਪਤਲੇ ਪੂਰਾ ਸਰੀਰ ਢੱਕਣ ਵਾਲੇ ਕੱਪੜੇ ਪਾਓ, ਕਿਉਂਕਿ ਜਦੋਂ ਉਹਦੀ ਇਨਫੈਕਸ਼ਨ ਹੋਏ ਤੇ ਇਹ ਨਾ ਹੋਵੇ ਕਿ ਗਿੱਲੇ ਕੱਪੜੇ ਬਹੁਤ ਦੇਰ ਪਾਏ ਰੱਖਣ ਕਰਕੇ ਉਹਨਾਂ ਦੀ ਸਕਿਨ ਦੇ ਉੱਤੇ ਉਹਦਾ ਕੋਈ ਅਸਰ ਹੋ ਜਾਏ।
ਹੂੰ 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 ਬਿਲਕੁਲ ਤੁਹਾਡੀ ਗੱਲ। ਅੱਛਾ, ਇਹ ਦੱਸੋ ਕਿ ਬਹੁਤ ਸਾਰੀਆਂ ਜਿਵੇਂ ਅੱਜ ਕੱਲ੍ਹ ਖਬਰਾਂ ਵੀ ਆਉਂਦੀਆਂ ਨੇ, ਬੱਚਾ ਬਾਹਰ ਕੋਈ ਚੀਜ਼ ਲੈਣ ਗਿਆ ਸੀ ਪਰ ਉੱਥੇ ਪਾਣੀ ਬਹੁਤ ਖੜਾ ਸੀ, ਜਿਹਦੇ ਕਾਰਨ ਉਹ ਗਿਰ ਗਿਆ ਪਾਣੀ ਦੇ ਵਿੱਚ, ਉਹਦੇ ਤੇ ਗੰਦਾ ਪਾਣੀ ਪੈ ਗਿਆ, ਸਕਿਨ ਦੀ ਬਿਮਾਰੀ ਹੋ ਗਈ, ਜਾਂ ਕਈ ਵਾਰ ਬੱਚੇ ਦੇ ਸੱਟ ਫਿੱਟ ਵੀ ਲੱਗ ਜਾਂਦੀ ਆ।
ਹੂੰ ਇਹ ਬਹੁਤ ਵੱਡੀ ਗੱਲ ਜਿਹੜੀ ਤੁਸੀਂ ਕਹੀ ਏ।
ਹੂੰ
ਮੈਂ ਥੋੜੇ ਦਿਨਾਂ ਬਾਅਦ ਪਹਿਲੇ ਹੀ ਦੇਖਿਆ ਕਿ ਇੱਕ ਬੱਚਾ ਭੱਜ ਕੇ ਸੜਕ ਕ੍ਰਾਸ ਕਰ ਰਿਹਾ ਸੀ, ਉਹ ਥੱਲੇ ਖੱਡਾ ਸੀ, ਉਹਦਾ ਇੱਕ ਪੈਰ ਹੀ ਵਿੱਚ ਚਲਾ ਗਿਆ।
ਹੂੰ ਅੱਛਾ।
ਕਈ ਵਾਰੀ ਤੁਸੀਂ ਇਹ ਵੀ ਦੇਖਿਆ ਕਿ ਸੀਵਰੇਜ ਵਾਲੇ ਚਲੋ ਸਫਾਈ ਕਰਦੇ, ਉਹਨਾਂ ਕਰਨੀ, ਕਈ ਵਾਰੀ ਕੋਈ ਗਟਰ ਖੁੱਲਾ ਰਹਿ ਜਾਂਦਾ ਹੈ, ਬੱਚੇ ਉਸ ਵੇਲੇ ਨਹੀਂ ਦੇਖਦੇ ਕਿ ਅੱਗੇ ਕੀ ਹੈ, ਉਹ ਇੰਨੀ ਤੇਜ਼ੀ ਨਾਲ ਭੱਜਦੇ ਆ ਜਾਂ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕੋਈ ਸੱਟ ਪਿੱਟ ਲੱਗਣ ਦਾ ਡਰ।
ਹੂੰ ਹਾਂਜੀ। ਹੂੰ
ਜੇ ਉਹ ਇਸ ਤਰ੍ਹਾਂ ਕ੍ਰਾਸ ਕਰ ਰਿਹਾ ਤੇ ਕੋਈ ਗੱਡੀ ਹਿੱਟ ਕਰ ਸਕਦੀ।
ਹੂੰ।
ਇਸ ਦੇ ਇਲਾਵਾ ਪਾਣੀ ਦੇ ਵਿੱਚ ਇੰਨੇ ਕੀੜੇ ਮਕੌੜੇ ਇਕੱਠੇ ਹੋ ਜਾਂਦੇ ਨੇ, ਉਹ ਤੁਹਾਨੂੰ ਬਾਈਟ ਕਰ ਸਕਦੇ ਨੇ।
ਹੂੰ। ਹਾਂਜੀ।
ਇਸ ਦੇ ਇਲਾਵਾ ਕਈ ਵਾਰੀ ਇੰਨੀਆਂ ਨੁਕੀਲੀਆਂ ਚੀਜ਼ਾਂ, ਤੁਸੀਂ ਦੇਖੋ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਕੱਚ ਪਿਆ ਜਾਂ ਕੋਈ ਲੋਹੇ ਦਾ ਤਿੱਖਾ ਚੀਜ਼ ਪਈ।
ਹੂੰ। ਕੋਈ ਕੱਚ ਹੀ ਪਿਆ ਹੁੰਦਾ। ਹੂੰ। ਜੀ ਬਿਲਕੁਲ।
ਔਰ ਉਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਬਰਸਾਤਾਂ ਦੇ ਵਿੱਚ ਜਿਹੜਾ ਜ਼ਖਮ ਉਹ ਜਲਦੀ ਹੀਲ ਨਹੀਂ ਹੁੰਦਾ।
ਹੂੰ।
ਔਰ ਤੁਸੀਂ ਦੇਖੋ ਕਿ ਮੱਖੀ ਜਾਂ ਮੱਛਰ ਤੁਹਾਡੇ ਉਸੇ ਜ਼ਖਮ ਤੇ ਆ ਕੇ ਬੈਠਣਗੇ ਜਿੱਥੇ ਤੁਹਾਡਾ ਨੇਕਡ ਹੈ।
ਹੂੰ।
ਉਹਨਾਂ ਜ਼ਖਮਾਂ ਨੂੰ ਨੇਕਡ ਨਹੀਂ ਰੱਖਣਾ ਚਾਹੀਦਾ, ਕਦੇ ਵੀ ਖੁੱਲਾ ਨਾ ਰੱਖੋ, ਉਹਦੇ ਉੱਤੇ ਬੈਂਡੇਜ ਕਰਕੇ ਰੱਖੋ।
ਹੂੰ।
ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਡਾਕਟਰ ਤੋਂ ਸਲਾਹ ਲਓ ਕਿ ਉਹ ਉਹਨੂੰ ਕੀ ਕਹਿ ਰਿਹਾ, ਕਿਸ ਤਰ੍ਹਾਂ ਦਾ ਉਹਨੂੰ ਟ੍ਰੀਟਮੈਂਟ ਚਾਹੀਦਾ, ਕਿਉਂਕਿ ਛੋਟੇ ਛੋਟੇ ਜ਼ਖਮਾਂ ਤੋਂ ਕਈ ਵਾਰੀ ਬੜੇ ਬੜੇ ਵੱਡੇ ਜ਼ਖਮ ਬਣ ਜਾਂਦੇ ਨੇ ਜਿਹੜੇ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੇ ਨੇ।
ਹੂੰ। ਹੂੰ। ਬਿਲਕੁਲ ਜੀ। ਹੂੰ। ਹੂੰ, ਕਿਉਂਕਿ ਬਹੁਤ ਵਾਰ ਅਸੀਂ ਇੱਦਾਂ ਦੀਆਂ ਉਦਾਹਰਨਾਂ ਸੁਣਦੇ ਹਾਂ ਕਿ ਸੱਟ ਤਾਂ ਛੋਟੀ ਜਿਹੀ ਲੱਗੀ ਸੀ, ਪਰ ਹੌਲੀ-ਹੌਲੀ ਉਹ ਵੱਧ ਕੇ ਬਹੁਤ ਗੰਭੀਰ ਹੋ ਗਈ।
ਬਿਲਕੁਲ ਬਿਲਕੁਲ ਬਿਲਕੁਲ। ਉਹ ਗੱਲ ਇਸ ਤਰ੍ਹਾਂ ਹੁੰਦੀ ਹੈ ਕਿ ਕਈ ਕਈ ਵਾਰੀ ਕਹਿੰਦੇ ਨਾ ਰੋਡ ਸਾਈਡ ਤੇ ਕੋਈ ਤੁਹਾਨੂੰ ਸ਼ੀਸ਼ ਉਹ ਲੱਗ ਜਾਏ, ਲੋਹਾ ਲੱਗ ਜਾਏ ਤੇ ਕਹਿੰਦੇ ਐਂਟੀਸੈਪਟਿਕ ਇੰਜੈਕਸ਼ਨ ਲਗਵਾ ਲਓ।
ਹੂੰ। ਬਿਲਕੁਲ।
ਇਸੇ ਤਰ੍ਹਾਂ ਕਈ ਵਾਰੀ ਬੱਚੇ ਘਰ ਆ ਕੇ ਦੱਸਦੇ ਨਹੀਂ, ਸਾਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਜ਼ਖਮ ਜ਼ਿਆਦਾ ਵੱਡਾ ਹੋ ਜਾਂਦਾ ਹੈ ਫਿਰ ਉਦੋਂ ਪਤਾ ਲੱਗਦਾ ਹੈ ਕਿ ਇਹ ਕਿੱਥੋਂ ਹੋਇਆ, ਕਿੱਦਾਂ ਲੱਗਾ।
ਹੂੰ। ਹੂੰ। ਹੂੰ।
ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਬਰਸਾਤਾਂ ਦੇ ਵਿੱਚ ਸਤਰਕ ਰਹੋ ਤਾਂ ਕਿ ਉਹਨਾਂ ਨੂੰ ਨਾ ਕੋਈ ਸੱਟ ਪਿੱਟ ਲੱਗੇ, ਨਾ ਉਹਨਾਂ ਨੂੰ ਸਕਿਨ ਡਿਜ਼ੀਜ਼ ਹੋਵੇ, ਔਰ ਖਾਣ ਪਾਨ ਉਹਨਾਂ ਦਾ ਇੰਨਾ ਸਾਫ਼ ਸੁਥਰਾ ਹੋਵੇ ਕਿ ਉਹ ਇਹ ਨਾ ਹੋਵੇ ਕਿ ਹਫਤਾ ਛੁੱਟੀ ਹੋ ਗਈ ਹੈ, ਬੱਚੇ ਸਕੂਲ ਨਹੀਂ ਜਾ ਰਹੇ।
ਹੂੰ। ਜੀ। ਹੂੰ। ਹੂੰ।
ਔਰ ਸਭ ਤੋਂ ਵੱਡੀ ਗੱਲ, ਕਈ ਵਾਰੀ ਬੱਚਾ ਆਪਣੀ ਬਿਮਾਰੀ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿ ਮੈਨੂੰ ਹੋ ਕੀ ਰਿਹਾ।
ਹੂੰ, ਦੱਸ ਨਹੀਂ ਸਕਦਾ ਮੈਨੂੰ ਹੋ ਕੀ ਰਿਹਾ। ਜੀ। ਹੂੰ।
ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰਾ ਡਾਇਰੀਆ, ਜਿਹਨੂੰ ਆਪਾਂ ਕਹਿੰਦੇ ਵੀ ਮਤਲਬ ਟਾਇਲਟ ਲੱਗ ਜਾਣਾ, ਵੋਮਟਿੰਗ ਵੋਮਟਿੰਗ ਆਣਾ, ਕੋਈ ਚੀਜ਼ ਦਾ ਡਾਈਜੈਸਟ ਨਾ ਹੋਣਾ, ਇਹ ਸਾਰੀਆਂ ਚੀਜ਼ਾਂ ਬਰਸਾਤਾਂ ਦੇ ਵਿੱਚ ਸਭ ਤੋਂ ਜ਼ਿਆਦਾ ਕੰਮ ਕਰ।
ਹੂੰ। ਹੂੰ, ਪੇਟ ਖਰਾਬ ਹੋ ਜਾਣਾ। ਜੀ। ਹੂੰ, ਇਸੇ ਕਾਰਨ ਖਾਣ ਪੀਣ ਦਾ ਵੀ ਖਾਸ ਖਿਆਲ ਜਿਹੜਾ ਬਰਸਾਤੀ ਮੌਸਮ ਦੇ ਵਿੱਚ ਰੱਖਣ ਨੂੰ ਕਿਹਾ ਜਾਂਦਾ ਕਿ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ, ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਸਭ ਤੋਂ ਵੱਡੀ ਗੱਲ ਤਾਂ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਬਾਸੀ ਖਾਣਾ ਹੀ ਨਾ ਦਿਓ।
ਜੀ।
ਜਿੱਥੇ ਆਪਾਂ ਬਾਹਰ ਦਾ ਨਹੀਂ ਨਾ ਦੇਣਾ, ਸਟਰੀਟ ਫੂਡ ਨਹੀਂ ਦੇਣਾ, ਰੋਡ ਸਾਈਡ ਨਹੀਂ ਦੇਣਾ, ਇਸੇ ਤਰ੍ਹਾਂ ਕੋਸ਼ਿਸ਼ ਕਰੋ ਕਿ ਉਹਨਾਂ ਤਾਜ਼ਾ ਬਣਾਓ ਔਰ ਤਾਜ਼ਾ ਵਰਤੋ।
ਹੂੰ। ਹਾਂਜੀ। ਬਿਲਕੁਲ। ਹਾਂਜੀ। ਹੂੰ।
ਆਪਾਂ ਘਰਾਂ 'ਚ ਬਹੁਤ ਵਾਰੀ ਇਕੱਠੀ ਸਬਜ਼ੀ ਬਣਾ ਕੇ ਰੱਖ ਦਿੰਦੇ ਆ ਕਿ ਮੈਂ ਨੌਕਰੀ ਵਾਲੀ ਹਾਂ ਜਾਂ ਕੋਈ ਫੰਕਸ਼ਨ ਹੈ, ਮੈਂ ਬਾਹਰ ਜਾਣਾ, ਆਪਾਂ ਦੋ ਤਿੰਨ ਵਾਰੀ ਗਰਮ ਗਰਮ ਕਰ ਕਰਕੇ ਅਸੀਂ ਤਾਂ ਦੇਈ ਜਾਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਇਹ 'ਚ ਬੈਕਟੀਰੀਆ ਪਨਪ ਚੁੱਕਾ ਹੈ ਔਰ ਉਹ ਸਾਨੂੰ ਖਰਾਬ ਕਰਦਾ।
ਹੂੰ। ਹਾਂਜੀ।
ਇਸ ਕਰਕੇ ਕਈ ਵਾਰੀ ਆਪਾਂ ਕਿਸੇ ਰੈਸਟੋਰੈਂਟ 'ਚ ਜਾਂਦੇ ਹਾਂ, ਉੱਥੇ ਖਾਣਾ ਬਾਸੀ ਹੁੰਦਾ, ਉਹ ਤਰ ਸਟੋਰ ਕਰ ਲੈਂਦੇ ਕਿਉਂਕਿ ਉਹਨਾਂ ਨੂੰ ਪਤਾ ਵੇਸਟ ਹੋ ਜਾਏਗਾ, ਪਰ ਅਸੀਂ ਜਦੋਂ ਆਪਣੇ ਪੇਟ 'ਚੋਂ ਸਟੋਰ ਕਰਦੇ ਹਾਂ ਤਾਂ ਉਹ ਸਾਡੇ ਪੇਟ ਨੂੰ ਡਿਸਟਰਬ ਕਰਦਾ।
ਹੂੰ। ਹੂੰ। ਹੂੰ।
ਇਸ ਕਰਕੇ ਹਮੇਸ਼ਾ ਬਾਹਰ ਦੇ ਖਾਣੇ ਦੇ ਨਾਲ ਨਾਲ ਖਾਣਾ ਤਾਜ਼ਾ ਉਬਲਿਆ ਹੋਇਆ, ਜੇ ਆਪਾਂ ਬੋਇਲਡ ਸਬਜ਼ੀਆਂ ਨੂੰ ਪ੍ਰੈਫਰੈਂਸ ਦਈਏ ਤੇ ਉਹਦੇ ਤੋਂ ਵੀ ਜ਼ਿਆਦਾ।
ਹੂੰ। ਹੂੰ।
ਇਸ ਦੇ ਨਾਲ ਬੱਚੇ ਜਿਹੜੇ ਤੰਦਰੁਸਤ ਰਹਿਣਗੇ। ਔਰ ਬੱਚਿਆਂ ਨੂੰ ਕਦੀ ਬਾਹਰ ਦਾ ਦੁੱਧ, ਜਿਸ ਤਰ੍ਹਾਂ ਸਵੇਰ ਦਾ ਬਾਹਰ ਪਿਆ, ਕਿਉਂਕਿ ਕਹਿੰਦੇ ਪ੍ਰੋਟੀਨ 'ਚ ਜਿਹੜਾ ਹੈ ਨਾ ਜਰਮਸ, ਜਿਹੜਾ ਬੈਕਟੀਰੀਆ ਸਭ ਤੋਂ ਜਲਦੀ ਫੈਲਦਾ।
ਹੂੰ ਹਾਂਜੀ। ਹੂੰ
ਦਹੀਂ ਹੋਇਆ, ਐਗ ਹੋਇਆ, ਦੁੱਧ ਹੋਇਆ, ਇਹਨਾਂ ਚੀਜ਼ਾਂ ਨੂੰ ਸੇਫ ਐਂਡ ਸਿਕਿਉਰ ਰੱਖਣਾ ਬਹੁਤ ਜ਼ਰੂਰੀ। ਬੱਚੇ ਨੂੰ ਦੇਣ ਤੋਂ ਪਹਿਲਾਂ ਜ਼ਰੂਰ ਧਿਆਨ ਰੱਖਣਾ ਕਿ ਕੀ ਇਹ ਮੇਰੀ ਲਾਪਰਵਾਹੀ ਕਿਤੇ ਬੱਚੇ ਦੀ ਸਿਹਤ ਵਾਸਤੇ ਮਹਿੰਗੀ ਤਾਂ ਨਹੀਂ ਪਵੇਗੀ।
ਹੂੰ ਤੁਸੀਂ ਗੱਲ ਕੀਤੀ ਬੱਚੇ ਨੂੰ ਕੀ ਦਿੱਤਾ ਜਾਣਾ ਚਾਹੀਦਾ ਇਸ ਮੌਸਮ ਦੇ ਵਿੱਚ।
ਜੀ, ਜੀ।
ਸਕੂਲ ਖੁੱਲੇ ਹੋਏ ਨੇ, ਬੱਚੇ ਸਕੂਲ ਜਾ ਰਹੇ ਨੇ, ਮਾਵਾਂ ਸਵੇਰੇ ਸਵੇਰੇ ਉੱਠ ਕੇ ਬੱਚਿਆਂ ਦਾ ਇੱਕ ਟਿਫਨ ਵੀ ਪੈਕ ਕਰਦੀਆਂ ਨੇ। ਤੁਹਾਡੇ ਅਨੁਸਾਰ ਅੱਜ ਕੱਲ ਦੇ ਮੌਸਮ ਦੇ ਵਿੱਚ ਬੱਚਿਆਂ ਦੇ ਟਿਫਨ 'ਚ ਕਿਹੋ ਜਿਹਾ ਖਾਣਾ ਹੋਣਾ ਚਾਹੀਦਾ ਹੈ?
ਬੱਚਿਆਂ ਦੇ ਚ ਸਿੰਪਲ ਘਰ ਦਾ ਖਾਣਾ ਦਿਓ, ਕਿਉਂਕਿ ਬਹੁਤ ਸਾਰੇ ਬੱਚੇ ਜਾ ਕੇ ਮਾਵਾਂ ਕਹਿ ਦਿੰਦੀਆਂ, ਚਲੋ ਕੰਟੀਨ ਤੋਂ ਕੁਝ ਖਾ ਲਈ, ਕੰਟੀਨ ਤੋਂ ਕੁਝ ਖਾ ਲਈ।
ਹੂੰ
ਕਈ ਵਾਰੀ ਕੰਟੀਨ 'ਚ ਉਹ ਉਹੀ ਗੱਲ ਆ ਜਾਂਦੀ, ਬਰਸਾਤ ਹੋ ਗਈ, ਖਾਣਾ ਉਹਨਾਂ ਦਾ ਵਿਕਿਆ ਨਹੀਂ, ਖਾਣਾ ਪੁਰਾਣਾ ਪਿਆ। ਬੱਚਿਆਂ ਨੂੰ ਤਾਂ ਇਹ ਪਤਾ ਨਹੀਂ, ਬੱਚੇ ਉਹ ਖਾ ਜਾਣਗੇ। ਔਰ ਉਹਨਾਂ ਨੂੰ ਮਨਾ ਕਰਨਾ ਚਾਹੀਦਾ ਕਿ ਖੁੱਲਾ ਜੂਸ ਨਹੀਂ ਪੀਣਾ।
ਬਿਲਕੁਲ।
ਜੇ ਤੁਸੀਂ ਬੱਚੇ ਨੂੰ ਵੀ ਦਿਓ, ਫ- ਮੈਂ ਤਾਂ ਇਵਨ ਕਹਾਂਗੀ ਕਿ ਇਹਨਾਂ ਦਿਨਾਂ 'ਚ, ਬਰਸਾਤੀ ਦਿਨਾਂ ਦੇ ਵਿੱਚ ਮਾਵਾਂ ਨੂੰ ਫਰੂਟ ਵੀ ਕੱਟ ਕੇ ਨਹੀਂ ਦੇਣਾ ਚਾਹੀਦਾ।
ਅੱਛਾ।
ਹਾਂ, ਕਿਉਂਕਿ ਉਹ ਹਾਂ, ਜੈਸੇ ਛੋਟਾ ਚਾਹੇ ਐਪਲ ਦੇ ਦਿਓ, ਪਰ ਸਾਬੁਤ ਦਿਓ।
ਸਬੂਤਾ ਦਿੱਤਾ ਜਾਣਾ ਚਾਹੀਦਾ। ਹਾਂਜੀ।
ਜਦੋਂ ਕੱਟ ਜਾਂਦਾ ਤੇ ਕਿਤੇ ਨਾ ਕਿਤੇ ਬਰਸਾਤੀ ਮੌਸਮ ਚਿਪਚਿਪਾਹਟ ਸ਼ੁਰੂ ਹੋ ਜਾਂਦੀ।
ਹੂੰ
ਇਹ ਚੀਜ਼ਾਂ ਦਾ ਧਿਆਨ ਰੱਖੋ ਕਿ ਉਹ ਚੀਜ਼ ਦਿਓ ਜਿਹੜੀ ਆਲੂ ਬੁਖਾਰਾ ਹੈ, ਕੋਈ ਚੀਜ਼ ਸਾਬੁਤ ਦਿੱਤੀ ਜਾਏ।
ਜੀ।
ਔਰ ਉਹਦੇ ਨਾਲ ਭਾਵੇਂ ਘਰ ਦੀ ਸਾਦੀ ਫੁਲਕਾ ਸਬਜ਼ੀ ਦੇ ਦਿਓ, ਕੋਈ ਉਹੋ ਜਿਹੀਆਂ ਚੀਜ਼ਾਂ ਨਾ ਦਿਓ ਜਿੱਦਾਂ ਆਮ ਚੱਲਦਾ ਹੈ, ਮੈਗੀ। ਅੱਜ ਕੱਲ ਜਿਹੜਾ ਮੈਦਾ ਬੱਚੇ ਨੂੰ ਡਾਈਜੈਸਟ ਨਹੀਂ ਹੁੰਦਾ।
ਬਿਲਕੁਲ।
ਪੀਜ਼ਾ ਬਣਾ ਦਿਓ ਜਾਂ ਉਹਨੂੰ ਜੀ ਅ, ਇਹੋ ਜਿਹੀਆਂ ਚੀਜ਼ਾਂ ਬਣਾ ਦਿਓ। ਉਹ ਕਦੀ ਵੀ ਬੱਚੇ ਨੂੰ ਅਵੋਇਡ ਕਰੋ, ਸਾਦਾ, ਉਬਲਿਆ ਹੋਇਆ ਔਰ ਘਰ ਦਾ।
ਹੂੰ
ਔਰ ਕੋਸ਼ਿਸ਼ ਕਰੋ ਕਿ ਉਹ ਕੰਟੀਨ ਤੋਂ ਘੱਟ ਤੋਂ ਘੱਟ ਇਸਤੇਮਾਲ।
ਜੀ।
ਹੋਰ ਜਦੋਂ ਬੱਚੇ ਸਕੂਲ ਜਾਂਦੇ ਨੇ, ਉਹਨਾਂ ਨੂੰ ਕੋਈ ਇੱਕ ਅੱਧਾ ਹੈਂਕੀ ਐਕਸਟਰਾ ਦਿਓ, ਨੈਪਕਿਨ ਦਿਓ ਕਿ ਜੇ ਬਾਈ ਦੀ ਵੇ ਬੱਚਾ ਗਿੱਲਾ ਹੋ ਜਾਂਦਾ ਹੈ। ਕਈ ਤੁਸੀਂ ਦੇਖਿਆ ਬੱਚੇ ਬਰਸਾਤਾਂ ਦੇ ਵਿੱਚ ਕੈਪ ਟਾਈਪ ਪਾ ਲੈਂਦੇ ਨੇ, ਰ- ਕਈ ਰੇਨਕੋਟ ਪਾ ਲੈਂਦੇ ਨੇ।
ਹਾਂਜੀ। ਹਾਂਜੀ, ਹਾਂਜੀ।
ਔਰ ਇਹਦੇ ਨਾਲ ਨਾਲ ਕਈ ਫੋਲਡਿੰਗ ਛਾਤੇ ਆਉਂਦੇ ਨੇ।
ਹਾਂਜੀ।
ਛੋਟਾ ਜਿਹਾ ਇਹਨਾਂ ਚੀਜ਼ਾਂ ਦੇ ਵਿੱਚ ਜਦੋਂ ਬੱਚਾ ਪਾਰਕ ਜਾਂਦਾ ਹੈ, ਸਕੂਲ ਜਾਂਦਾ ਜਾਂ ਕੋਈ ਨੇੜੇ ਚੀਜ਼ ਲੈਣ ਜਾਂਦਾ, ਇਹਨਾਂ ਚੀਜ਼ਾਂ ਦਾ ਵੀ ਇਸਤੇਮਾਲ ਕੀਤਾ ਜਾ ਸਕਦਾ।
ਬਿਲਕੁਲ, ਤਾਂ ਕਿ ਉਸ ਨੂੰ ਅ, ਬਰਸਾਤੀ ਮੌਸਮ 'ਚ ਗਿੱਲੇ ਹੋਣ ਤੋਂ ਬਚਾਇਆ ਜਾ ਸਕੇ।
ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਤੁਹਾਡਾ ਕੱਪੜਾ ਸੁੱਕ ਜਾਂਦਾ, ਤੁਹਾਡਾ ਹੈਡ ਨਹੀਂ ਸੁੱਕਦਾ ਤੇ ਉਹਦੇ ਵਿੱਚ ਕੋਈ ਜ- ਜਿੱਦਾਂ ਆਪਾਂ ਪੰਜਾਬੀ ਚ ਕਹਿੰਦੇ ਜੂਆਂ ਪੈ ਗਈਆਂ, ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਬਚਣ ਵਾਸਤੇ ਤੁਸੀਂ ਉਹਨੂੰ ਕੈਪ ਦੇ ਸਕਦੇ ਹੋ, ਕਵਰ ਕਰ ਸਕਦੇ ਹੋ।
ਹੂੰ ਜੂਆਂ ਪੈ ਜਾਂਦੀਆਂ,
ਜੇ ਸਕੂਲ ਬੱਚਾ ਕਿਤੇ ਗਿੱਲਾ ਹੋ ਵੀ ਗਿਆ ਤੇ ਉਹਦੇ ਕੋਲ ਐਕਸਟਰਾ ਨੈਪਕਿਨ ਹੋਏਗਾ ਤਾਂ ਉਹ ਆਪਣੇ ਕੁਝ ਨਾ ਕੁਝ ਜਿੰਨੀ ਸੇਫਟੀ ਕਰ ਸਕਦਾ ਹੋਏਗਾ, ਉਹਨੂੰ ਕਰ ਲਏਗਾ।
ਜੀ। ਬਿਲਕੁਲ। ਅ, ਮੈਡਮ, ਇੱਕ ਨਾ ਗ- ਇਸ ਗਰਮੀ ਤੋਂ ਬਰਸਾਤ ਵੱਲ ਜਦੋਂ ਸਾਡਾ ਮੌਸਮ ਬਦਲਦਾ, ਤੇ ਪਹਿਲਾਂ ਵੇਲਿਆਂ ਦੇ ਵਿੱਚ ਵੀ ਤੇ ਹੁਣ ਵੀ, ਅ, ਸ਼ਹਿਰਾਂ 'ਚ ਤਾਂ ਨਹੀਂ ਖਾਸ ਕਰਕੇ, ਪਰ ਪਿੰਡਾਂ ਦੇ ਬੱਚਿਆਂ ਨੂੰ ਅੱਜ ਵੀ ਜਿਹੜੀ ਪਿੱਤ ਹੋ ਜਾਂਦੀ ਆ, ਤੇ ਬਹੁਤ ਵਾਰ ਇਹ ਅਸੀਂ ਸੁਣਿਆ ਆ ਕਿ ਜੇਕਰ ਪਿੱਤ ਹੋ ਜਾਵੇ ਪਿੱਠ ਤੇ ਕਿਤੇ ਵੀ, ਤਾਂ ਬਰਸਾਤੀ ਮੌਸਮ 'ਚ ਨਹਾ ਲੈਣ ਦੇ ਨਾਲ ਪਿੱਤ ਠੀਕ ਹੋ ਜਾਂਦੀ ਆ। ਤੁਹਾਨੂੰ ਕੀ ਲੱਗਦਾ?
ਗੱਲ ਇਹ ਹੈ ਕਿ ਜੇ ਅਸੀਂ ਆਪਣੇ ਬਚਪਨ ਵੱਲ ਇੱਕ ਝਾਤੀ ਮਾਰੀਏ ਤੁਹਾਡਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰੇ ਸਾਡੇ ਬਚਪਨ ਦੇ ਵਿੱਚ ਇਹ ਪਿੱਤ ਸੀ ਔਰ ਇੰਨੇ ਇੰਨੇ ਮੋਟੇ ਮੋਟੇ ਇਦਾਂ ਲੱਗਦੇ ਹੁੰਦੇ ਸੀ, ਤੇ ਮਾਵਾਂ ਨੇ ਕਹਿਣਾ ਕੋਈ ਨਹੀਂ, ਜਦੋਂ ਮੀਂਹ ਆਏਗਾ ਨਾ, ਮੀਂਹ ਚ ਨਾਲ ਹੀ ਠੀਕ ਹੋ ਜਾਏਗਾ।
ਹੂੰ ਹੂੰ ਹੂੰ
ਇਹ ਕੋਈ ਸ਼ਾਇਦ ਉਸ ਪਾਣੀ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਹੈ ਪਲੱਸ ਪੁਆਇੰਟ ਕਿ ਜਿਹੜਾ ਤੁਹਾਨੂੰ ਠੀਕ ਕਰਦਾ, ਉਹ ਠੀਕ ਹੋ ਵੀ ਜਾਂਦੇ।
ਹੂੰ ਹਾਂਜੀ।
ਅਸੀਂ ਤੇ ਉਦੋਂ ਛੋਟੇ ਹੁੰਦੇ ਇਹਨਾਂ ਪਿੱਤ ਤੋਂ ਬਚਣ ਵਾਸਤੇ ਨਿੰਮ ਦੀਆਂ ਮਮੋਲੀਆਂ,
ਹਾਂਜੀ। ਹੂੰ
ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਜੇ ਕਿਸੇ ਕੋਲੋਂ ਨਿੰਮ ਦੇ ਪੱਤੇ ਅਵੇਲੇਬਲ ਹੋਣ ਤੇ ਆਪਣੇ ਬੱਚਿਆਂ ਨੂੰ ਕਦੀ-ਕਦੀ ਬਰਸਾਤਾਂ ਦੇ ਦਿਨਾਂ ਵਿੱਚ ਹਫ਼ਤੇ 'ਚ ਜਾਂ ਹਫ਼ਤੇ 'ਚ ਇੱਕ ਦੋ ਵਾਰੀ ਥੋੜ੍ਹੇ ਜਿਹੇ ਨਿੰਮ ਦੇ ਪੱਤਿਆਂ ਨੂੰ ਪਾਣੀ ਉਬਾਲ ਕੇ ਪਹਿਲੇ ਇੱਕ ਗਲਾਸ ਲੈ ਥੋੜ੍ਹਾ ਮਿਕਸ ਕਰਕੇ ਪਹਿਲੇ ਬੱਚੇ ਨੂੰ ਉਹਦੇ ਨਾਲ ਨਵਾ ਦਿਓ।
ਹੂੰ ਹੂੰ ਹਾਂਜੀ। ਹੂੰ ਹੂੰ
ਉਹਦੇ ਜਿਹੜੀ ਸਕਿਨ ਦੀ ਇਨਫੈਕਸ਼ਨ ਹੈ ਉਹਨੂੰ ਬਹੁਤ ਜ਼ਿਆਦਾ ਫਰਕ ਪਏਗਾ, ਕਿਉਂਕਿ ਕਈ ਵਾਰੀ ਬੱਚਾ ਸਿੱਲਣ 'ਚ ਰਹਿ ਜਾਂਦਾ ਹੈ, ਉਹਦੇ ਅੰਡਰ ਜਿਹੜੇ ਆਰਮਸ ਦੇ ਨੇ ਜਾਂ ਉਹਦੇ ਪ੍ਰਾਈਵੇਟ ਪਾਰਟਸ ਨੇ ਕਈ ਵਾਰੀ ਸਿੱਲੇ ਰਹਿ ਜਾਂਦੇ, ਉਹਦੇ ਨਾਲ ਕੀ ਹੁੰਦਾ ਕਿ ਬੱਚਿਆਂ ਨੂੰ ਇਨਫੈਕਸ਼ਨ ਦਾ ਡਰ ਹੁੰਦਾ।
ਹੂੰ ਬਿਲਕੁਲ। ਹੂੰ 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 ਹੂੰ
ਜਿਹੜੀਆਂ ਮਾਵਾਂ ਨੇ ਛੋਟੇ ਬੇਬੀ ਨੇ, ਕਈ ਵਾਰੀ ਕੀ ਹੁੰਦਾ ਤੁਸੀਂ ਆਏ ਤੁਹਾਨੂੰ ਪਕੜਾਤਾ, ਤੁਸੀਂ ਗਏ ਤੇ ਕੋਈ ਹੋਰ ਆਇਆ ਉਹਨੂੰ ਪਕੜਾਤਾ।
ਜੀ। ਹੂੰ ਹੂੰ
ਇਹ ਬਰਸਾਤਾਂ ਦੇ ਦਿਨਾਂ ਵਿੱਚ ਪਤਾ ਨਹੀਂ ਕਿਹਦੇ ਕੋਲ ਕਿਹੜੀ ਇਨਫੈਕਸ਼ਨ ਹੈ,
ਬਿਲਕੁਲ। ਨਿੰਮ ਬਹੁਤ ਵੱਡੀ ਐਂਟੀਸੈਪਟਿਕ ਹੈ ਤੇ ਨਿੰਮ ਮੈਨੂੰ ਤਾਂ ਲੱਗਦਾ ਕਦੀ ਕਦੀ ਵਾਲ ਵੀ ਜਿਹੜੇ ਨੇ ਬੱਚਿਆਂ ਦੇ ਨਿੰਮ ਦੇ ਪਾਣੀ ਦੇ ਨਾਲ ਜ਼ਰੂਰ ਧੋ ਲੈਣੇ ਚਾਹੀਦੇ ਨੇ।
ਐਂਟੀਸੈਪਟਿਕ ਹੈ। ਪਹਿਲੇ ਲੋਕੀ ਕਹਿੰਦੇ ਸੀ ਜੇ ਜੂਆਂ ਪੈਂਦੀਆਂ ਤੇ ਨਿੰਮ ਪਾਓ, ਕੌੜੀ ਹੁੰਦੀ, ਉਹਦੇ ਨਾਲ ਸਾਫ਼ ਹੋ ਜਾਂਦੇ।
ਹੂੰ
ਇਹਦੇ ਨਾਲੋਂ ਮੈਂ ਕਹਿੰਦੀ ਆ ਕਿ prevention is better than cure.
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਸਾਵਧਾਨ ਰਹੋ ਤੇ ਇਹ ਬਿਮਾਰੀਆਂ ਆਉਣਗੀਆਂ ਹੀ ਨਹੀਂ।
ਹੂੰ ਹੂੰ
ਸਾਡੇ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਕਿਸੇ ਵੇਲੇ ਬਰਸਾਤਾਂ ਦੇ ਦਿਨਾਂ 'ਚ ਥੋੜੇ ਤੁਲਸੀ ਦੇ ਪੱਤਿਆਂ ਦੀ ਚਾਹ ਪੀ ਲਓ।
ਹੂੰ
ਕਈ ਵਾਰੀ ਐਂਟੀਸੈਪਟਿਕ ਹਲਦੀ ਹੁੰਦੀ ਹੈ, ਤੁਸੀਂ ਹਲਦੀ ਪਾ ਕੇ ਦੁੱਧ ਬੱਚਿਆਂ ਨੂੰ ਦੇ ਸਕਦੇ ਹੋ।
ਜੀ। ਹੂੰ
ਕਦੀ ਤੁਸੀਂ ਅਦਰਕ ਵਾਲੀ ਚਾਹ ਬਣਾ ਦਿਓ।
ਹੂੰ
ਕੋਸ਼ਿਸ਼ ਕਰੋ ਕਿ ਠੰਡੀਆਂ ਚੀਜ਼ਾਂ ਦੀ ਬਜਾਏ ਗਰਮ ਚੀਜ਼ਾਂ ਬਣਾਓ, ਹਾਂ ਕੋਸੀਆਂ ਕੋਸਾ ਕਰਕੇ ਦੇ।
ਹੂੰ ਕੋਸੀਆਂ ਚੀਜ਼ਾਂ ਦਿੱਤੀਆਂ ਜਾਣ। ਜੀ।
ਔਰ ਇੱਕ ਹੋਰ ਮੈਂ ਕਹਿੰਦੀ, ਹੋ ਸਕਦਾ ਸਾਰਿਆਂ ਦੇ ਘਰ ਫਿਲਟਰਡ ਵਾਟਰ ਨਹੀਂ ਹੁੰਦਾ ਜਾਂ ਉਹ ਬਾਹਰੋਂ ਫਿਲਟਰਡ ਖਰੀਦ ਨਹੀਂ ਸਕਦੇ, ਪਰ ਕਮ ਸੇ ਕਮ ਅੱਗ ਚੁੱਲ੍ਹਾ ਤੇ ਹਰ ਕੰਮ ਚ ਘਰ ਚ ਹੁੰਦਾ।
ਹਾਂਜੀ, ਬਿਲਕੁਲ। ਹੂੰ
ਇਹਨਾਂ ਬਰਸਾਤੀ ਦਿਨਾਂ 'ਚ ਜਿੱਥੋਂ ਤੱਕ ਹੋ ਸਕੇ ਇੱਕ ਸਵੇਰੇ ਉੱਠ ਕੇ ਪਤੀਲਾ ਪਾਣੀ ਦਾ ਉਬਾਲ ਲਓ, ਉਹਦੀਆਂ ਤਿੰਨ ਚਾਰ ਬੋਤਲਾਂ ਭਰ ਕੇ ਰੱਖ ਲਓ।
ਹੂੰ ਹੂੰ
ਔਰ ਬੱਚਿਆਂ ਨੂੰ, ਵੈਸੇ ਤਾਂ ਸਾਰਿਆਂ ਨੂੰ ਦਿਓ ਕਿਉਂਕਿ ਇਨਫੈਕਸ਼ਨ ਤਾਂ ਕਿਸੇ ਨੂੰ ਹੀ ਹੋ ਸਕਦੀ ਹੈ, ਪਰ ਖਾਸ ਕਰਕੇ ਬੱਚਿਆਂ ਨੂੰ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਿਹਾ ਉਹਨਾਂ ਦੀ ਪਾਚਨ ਕਿਰਿਆ, ਉਹਨਾਂ ਦੀ ਇਮਿਊਨਿਟੀ, ਉਹਨਾਂ ਦਾ ਡਾਈਜੈਸਟ ਸਿਸਟਮ ਇੰਨਾ ਸਟਰੋਂਗ ਨਹੀਂ ਹੁੰਦਾ ਜਿੰਨਾ ਥੋੜਾ ਜਿਹਾ ਵੱਡੇ ਦਾ ਹੁੰਦਾ।
ਜੀ। ਹੂੰ ਹੂੰ ਜੀ। ਹੂੰ ਵੱਡਿਆਂ ਦਾ ਹੁੰਦਾ ਜੀ।
ਇਸੇ ਕਰਕੇ ਤੁਸੀਂ ਦੇਖਦੇ ਹੋ ਛੋਟੇ ਬੱਚੇ ਜਲਦੀ ਪਕੜੇ ਜਾਂਦੇ ਨੇ, ਚਾਹੇ ਨਜ਼ਲਾ ਹੋਵੇ ਚਾਹੇ ਜ਼ੁਕਾਮ ਹੋਵੇ।
ਹੂੰ ਹੂੰ ਹੂੰ
ਇਸ ਕਰਕੇ ਇੱਕ ਤਾਂ ਆਪਣੇ ਬੱਚੇ ਨੂੰ ਹਰੇਕ ਦੇ ਨਾਲ ਛੂਹਣ ਨਹੀਂ ਦੇਣਾ ਚਾਹੀਦਾ, ਉਹਦਾ ਕੇਅਰਫੁਲ ਰਹਿਣਾ ਚਾਹੀਦਾ।
ਹੂੰ ਹੂੰ
ਫਿਰ ਰਾਤ ਸੌਂਦਿਆਂ ਦੇਖੋ ਕਿ ਉਹਦਾ ਡਾਈਪਰ ਕਿਤੇ ਗਿੱਲਾ ਤਾਂ ਨਹੀਂ।
ਮੈਂ ਇਹੀ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ ਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਬੱਚਿਆਂ ਦੀ ਜਿਹੜੇ ਸਕੂਲ ਜਾਂਦੇ ਨੇ ਜਾਂ ਗਲੀ ਮੁਹੱਲੇ 'ਚ ਖੇਲਦੇ ਨੇ, ਉਹਨਾਂ ਦਾ ਤਾਂ ਧਿਆਨ ਦੀ ਗੱਲ ਆਪਾਂ ਕਰ ਲਈ, ਪਰ ਜਿਹੜੇ ਬੱਚੇ ਮਾਵਾਂ ਦੀ ਗੋਦੀ 'ਚ ਨੇ, ਜਿਹੜੇ ਬੱਚੇ ਮਾਂ ਦਾ ਦੁੱਧ ਪੀਂਦੇ ਨੇ, ਕਿਉਂਕਿ ਕਹਿੰਦੇ ਨੇ ਜੋ ਮਾਂ ਖਾਏਗੀ, ਜੋ ਮਾਂ ਪੀਏਗੀ, ਉਹ ਦੁੱਧ ਰਾਹੀਂ ਬੱਚੇ ਦੇ ਉੱਤੇ ਅਸਰ ਕਰਦਾ ਹੈ।
ਜੀ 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 ਬਿਲਕੁਲ ਬਿਲਕੁਲ ਗੋਦੀ 'ਚ ਨੇ, ਬਿਲਕੁਲ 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 ਠੀਕ, ਤੇ ਅੰਦਰ ਉਹ ਡਾਈਟ ਜਾਂਦੀ ਹੈ।
ਤੇ ਬਰਸਾਤੀ ਮੌਸਮ ਦੇ ਵਿੱਚ ਮਾਂ ਜਿਹੜੀ ਬੱਚੇ ਨੂੰ ਦੁੱਧ ਪਿਲਾ ਰਹੀ ਹੈ, ਉਹ ਆਪਣੇ ਬੱਚੇ ਦਾ ਧਿਆਨ ਰੱਖਣ ਲਈ ਕਿਹੋ ਜਿਹਾ ਖਾਵੇ?
ਬਹੁਤ ਅੱਛੀ ਗੱਲ। ਦੇਖੋ ਜਿਹੜੀ ਸਾਡੇ ਸੁਣ ਰਹੇ ਨੇ ਉਹਨਾਂ ਮਾਵਾਂ ਨੂੰ ਸਟਰੀਟ ਫੂਡ ਅਵੋਇਡ ਕਰਨਾ ਪਏਗਾ।
ਉਹਨਾਂ ਮਾਵਾਂ ਨੂੰ ਗੋਲ ਗੱਪੇ ਚਾਟ ਬੰਦ ਕਰਨੀ ਪਏਗੀ, ਕਿਉਂਕਿ ਸਭ ਤੋਂ ਵੱਡਾ ਇਨਫੈਕਸ਼ਨ ਦਾ ਕਾਰਨ ਖੁੱਲੀਆਂ ਤੇ ਬਾਹਰ ਸੜਕਾਂ ਤੇ ਪਈਆਂ ਚੀਜ਼ਾਂ ਨੇ।
ਹੂੰ ਹੂੰ ਹੂੰ
ਜਦੋਂ ਉਹ ਖਾਣਗੀਆਂ, ਉਹੀ ਫੀਡ ਜਿਹੜੀ ਬੱਚੇ ਨੂੰ ਜਾਏਗੀ ਤੇ ਬੱਚੇ ਨੂੰ ਇਨਫੈਕਸ਼ਨ ਹੋਏਗੀ ਹੋਏਗੀ।
ਹੂੰ
ਦੂਸਰਾ ਇਹ ਕਿ ਜਿਹੜੇ ਵੈਸੇ ਤਾਂ ਬ੍ਰੈਸਟ ਫੀਡ ਵਰਗੀ ਕੋਈ ਫੀਡ ਨਹੀਂ ਹੈ, ਪਰ ਕਈ ਜਿੰਨਾ ਦੇਰ ਦੇ ਸਕਦੇ ਆ, ਕਈ ਮਾਵਾਂ ਨਹੀਂ ਦੇ ਸਕਦੇ ਕੋਈ ਕਾਰਨ ਕਰਕੇ, ਉਹ ਜਿਹੜੀਆਂ ਬੋਟਲਸ ਨੇ ਬੱਚੇ ਦੀ, ਉਹਨੂੰ ਜ਼ਰੂਰ ਸਟਰਲਾਈਜ਼ ਕਰਨ, ਜ਼ਰੂਰ ਬੋਇਲ ਕਰਨ ਔਰ ਐਦਾਂ ਨਹੀਂ ਗਿੱਲੀਆਂ ਹੀ ਰੱਖ ਦੇਣ, ਕਿਉਂਕਿ ਗਿੱਲੀ ਚੀਜ਼ 'ਚ ਫੇਰ ਜਰਮ ਪੈਦਾ ਹੋ ਜਾਂਦਾ।
ਹਾਂਜੀ। ਹਾਂਜੀ। ਹੂੰ ਜੀ। ਹਾਂਜੀ।
ਉਹਨੂੰ ਇੱਕਦਮ ਸੁੱਕਾ ਕਰਕੇ, ਡਰਾਈ ਕਰਕੇ ਰੱਖਿਆ ਜਾਏ ਔਰ ਜਦੋਂ ਉਹਨੂੰ ਇਸਤੇਮਾਲ ਕਰਦੇ, ਫਿਰ ਉਹਨੂੰ ਗਰਮ ਪਾਣੀ ਨਾਲ ਧੋ ਕੇ ਬੱਚੇ ਨੂੰ ਦਿੱਤਾ ਜਾਏ।
ਹੂੰ ਹੂੰ ਜੀ।
ਕਈ ਵਾਰੀ ਦੇਖੋ ਤੁਸੀਂ, ਮੈਂ ਇਹ ਨਹੀਂ ਕਹਿੰਦੀ ਕਿ ਸਾਰੇ, ਕਈ ਵਾਰੀ ਅਨਐਜੂਕੇਟਿਡ ਲੋਕ ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਹੈ, ਜਾਣਕਾਰੀ ਨਹੀਂ, ਬਹੁਤ ਸਾਰੇ ਲੋਕ ਘਰਾਂ ਦੇ ਵਿੱਚੋਂ ਅੱਜ ਕੱਲ ਬਾਹਰੋਂ ਕਈ ਹੈਲਪਰਸ ਕੰਮ ਕਰਦੀਆਂ ਬਾਹਰ, ਉਹ ਜਿਹੜੀਆਂ ਅਸੀਂ ਵੀ ਬਹੁਤ ਸਿਆਣੇ, ਅਸੀਂ ਉਦੋਂ ਤਾਂ ਦਿੰਦੇ ਨਹੀਂ ਜਿੱਦਾਂ ਤਾਜ਼ਾ ਬਣਦਾ, ਉਸ ਦਿਨ ਦਿੰਦੇ ਆ ਜਿੱਦਣ ਸਾਡੇ ਕੋਲ ਖਾਧਾ ਨਹੀਂ ਜਾਂਦਾ।
ਹਾਂਜੀ, ਜਾਣਕਾਰੀ ਨਹੀਂ ਹੈ ਬਹੁਤ ਜ਼ਿਆਦਾ। ਦਿਲ ਬਿਲਕੁਲ। ਹੂੰ ਹੂੰ <laughs>
ਤੇ ਜਦੋਂ ਉਹ ਦੇ ਦਿੰਦੇ ਆ, ਮੈਂ ਇੱਥੇ ਇੱਕ ਤੁਹਾਨੂੰ ਆਪਣੇ ਘਰ ਦੀ ਗੱਲ, ਘਰ ਬਾਹਰ ਦੀ ਤੇ ਗੱਲ ਸੁਣਾਉਂਗੀ।
ਹਾਂਜੀ।
ਮੇਰੇ ਸਿਸਟਰ ਬਹੁਤ ਸਮਝਦਾਰ ਸੀ, ਮੈਂ ਬਹੁਤ ਕੁਝ ਉਹਨਾਂ ਕੋਲ ਸਿੱਖਿਆ।
ਹੂੰ
ਉਹ ਜਦੋਂ ਵੀ ਕੋਈ ਚੀਜ਼ ਆਉਂਦੀ ਸੀ ਤੇ ਕਹਿੰਦੀ ਸੀ ਇਹਦਾ ਇੱਕ ਚੌਥਾ ਹਿੱਸਾ ਕੱਢ ਦਿਓ, ਜੋ ਮਰਜ਼ੀ ਹੋਵੇ, ਤੇ ਉਹਨਾਂ ਕਹਿਣਾ ਕਿ ਇਹ ਦੇ ਦੇਣੀ।
ਹੂੰ
ਤੇ ਅਸੀਂ ਕਈ ਵਾਰੀ ਹੱਸ ਕੇ ਕਹਿਣਾ ਕਿ ਭੈਣ ਜੀ ਇੱਕ ਦੋ ਦਿਨ ਖਾ ਲੈਣ ਦਿਓ, ਤੇ ਉਹਨਾਂ ਨੇ ਅੱਗੋਂ ਕਹਿਣਾ ਕਿ ਜਿਹੜੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ ਤੁਸੀਂ ਤਾਜ਼ਾ ਖਾਓ, ਤੇ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ ਉਹ ਬਾਸਾ ਖਾਣ।
ਹਾਂਜੀ। ਹੂੰ ਹੂੰ ਹਾਂ ਹਾਂ, ਬਿਲਕੁਲ।
ਇਹ ਮੈਂ ਉਹਨਾਂ ਕੋਲੋਂ ਸਿੱਖਿਆ ਸੀ।
ਗੱਲ ਤਾਂ ਬਹੁਤ ਸਹੀ ਕਹੀ ਹੈ ਉਹਨਾਂ ਨੇ।
ਇਹ ਘਰ-ਬਾਰ ਦੀ, ਇਸ ਕਰਕੇ ਮੈਂ ਤੁਹਾਨੂੰ ਗੱਲ ਸੁਣਾਈ, ਕਿਉਂਕਿ ਜਿਹੜੇ ਆਪਣਾ ਇਲਾਜ ਹੀ ਨਹੀਂ ਕਰਾ ਸਕਦੇ ਉਹ ਕਦੀ ਤਾਜ਼ਾ ਖਾਂਦੇ ਨਹੀਂ, ਕਿ ਉਹ ਤਾਜ਼ੇ ਦਾ ਸਵਾਦ ਨਾ ਵੇਖਣ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਆਪਾਂ ਅਕਸਰ ਘਰਾਂ 'ਚ ਵੇਖਾਂਗੇ ਜਦੋਂ ਚਾਰ ਦਿਨ ਦੇ ਅੰਬ ਪਏ ਆ ਤਾਜ਼ਾ, ਅਸੀਂ ਕਦੀ ਅੰਬ ਕੱਢ ਕੇ ਨਹੀਂ ਦਾਂਗੇ, ਉਦੋਂ ਦਾਂਗੇ ਜਦੋਂ ਤੇ ਝੁੱਲੜੀਆਂ ਪੈ ਜਾਣਗੀਆਂ।
ਹੂੰ ਹੂੰ <laughs>
ਤੇ ਇਹ ਨਹੀਂ ਪਤਾ ਕਿ ਉਹਦੇ ਅੰਦਰ ਬੈਕਟੀਰੀਆ ਪੈਦਾ ਹੋਣਾ ਸ਼ੁਰੂ ਹੋ ਗਿਆ।
ਜੇ ਉਹ ਸਾਡੇ ਲਈ ਖਰਾਬ ਹੈ ਤੇ ਦੂਜਿਆਂ ਲਈ ਵੀ ਖਰਾਬ ਹੈ।
ਹਾਂ, ਇਹ ਗੱਲ ਠੀਕ ਹੈ ਨਾ ਸੋਚਣ ਵਾਲੀ।
ਹਾਂ ਜੀ।
ਤੇ ਜਦੋਂ ਮਾਂ ਜਿਹੜੀ ਆਪਣੇ ਬੱਚੇ ਨੂੰ ਦੇਗੀ ਤਾਂ ਚਾਅ ਨਾਲ ਕਿ ਮੈਂ ਤੇਰੇ ਲਈ ਆ ਲਿਆਈ ਆ, ਪਰ ਉਹਦਾ ਜਿਹੜਾ ਅਸਰ ਹੋਏਗਾ ਉਹ ਬਹੁਤ ਮਾੜਾ ਹੋਏਗਾ।
ਜੀ ਹੂੰ ਹੂੰ ਬਿਲਕੁਲ।
ਇਸ ਕਰਕੇ ਮੈਂ ਤਾਂ ਕਹਿੰਦੀ ਜਿਹੜੇ ਦਰਸ਼ਕ ddpunjabi ਸਾਡਾ ਸੁਣ ਰਹੇ, ਤੇ ਜੇ ਕਦੀ ਕਿਸੇ ਨੂੰ ਕੋਈ ਚੀਜ਼ ਦੇਣੀ ਹੋਵੇ ਤੇ ਹਮੇਸ਼ਾ ਤਾਜ਼ੀ ਦੇ।
ਹੂੰ ਹਾਂ, ਆਪ ਵੀ ਤਾਜ਼ੀ ਖਾਓ ਤੇ ਦੂਜਿਆਂ ਨੂੰ ਵੀ ਤਾਜ਼ੀ ਦਿਓ।
ਨਹੀਂ, ਆਪ ਤਾਂ ਉਹ ਤਾਜ਼ੀ ਖਾਂਦੇ ਨੇ, ਜਦੋਂ ਦੇਣ ਵਾਲੇ ਨੂੰ ਹਮੇਸ਼ਾ ਬਾਸੀ ਦਿੰਦੇ ਨੇ।
ਹੂੰ <laughs> ਹੂੰ ਬਿਲਕੁਲ।
ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ।
ਤੇ ਮਾਂ ਨੂੰ ਹੋਰ ਕੀ ਕੁਝ ਪੀਣਾ ਚਾਹੀਦਾ? ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਵੀ ਜਿਵੇਂ ਠੰਡੀਆਂ ਚੀਜ਼ਾਂ ਪੀ ਲੈਂਦੀਆਂ ਨੇ ਮਾਵਾਂ, ਹਨਾ, ਜਿਹੜੀਆਂ ਬਰਸਾਤਾਂ ਦੇ ਵਿੱਚ ਬੱਚਿਆਂ ਨੂੰ ਦੁੱਧ ਪਿਲਾ ਰਹੀਆਂ ਨੇ, ਕੋਲਡ ਡਰਿੰਕਸ ਪੀ ਲੈਂਦੀਆਂ ਨੇ, ਉਹਨਾਂ ਦੇ ਕੀ ਨੁਕਸਾਨ ਹੈ?
ਹੁਣ ਜਿਸ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਨਾ ਕਿ ਗੰਨੇ ਦਾ ਰਸ ਹੈ, ਉਹਨੇ ਨਾ ਤਾਂ ਗਲਵਜ਼ ਪਾਏ ਹੁੰਦੇ, ਨਾ ਕੋਈ ਉਹਦੀ ਰੇਹੜੀ ਤੇ ਇਦਾਂ ਦੀ ਪ੍ਰੀਕਾਸ਼ਨਸ ਹੁੰਦੀ ਹੈ, ਮੱਖੀਆਂ ਭਿੰਨ ਭਿਨਾ ਰਹੀਆਂ, ਪਿੱਛੋਂ ਤੁਹਾਨੂੰ ਮੱਛਰ ਵੀ ਲੜਿਆ, ਫਿਰ ਵੀ ਤੁਸੀਂ ਗੰਨੇ ਦਾ ਰਸ ਪੀ ਰਹੇ ਹੋ, ਉਹਦਾ ਕੋਈ ਬਰਤਨ ਕਵਰਡ ਨਹੀਂ ਹੈ।
ਹੂੰ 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 ਹਾਂਜੀ।
ਕਈ ਵਾਰੀ ਮਾਵਾਂ ਨੂੰ ਹੀ ਵੋਮਟਿੰਗ ਸ਼ੁਰੂ ਹੋ ਜਾਂਦੀ ਹੈ ਜਦੋਂ ਉਹਦੀ ਫੀਡ ਬੱਚਾ ਲੈਂਦਾ ਤੇ ਉਹ ਬੜੀ ਜਲਦੀ ਇਸ ਚੀਜ਼ ਦਾ ਸ਼ਿਕਾਰ ਹੁੰਦਾ, ਉਹਦਾ ਪੇਟ ਬੜੀ ਜਲਦੀ ਡਿਸਟਰਬ ਹੁੰਦਾ।
ਹੂੰ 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 ਹੂੰ
ਹੋਰ ਮਾਵਾਂ ਨੂੰ ਦੇਖਣਾ ਚਾਹੀਦਾ ਹੈ ਕਿ ਬੱਚੇ ਦਾ ਬੈੱਡ ਸੁੱਕਾ ਹੈ, ਬੱਚਾ ਜਿਹੜਾ ਰਾਤੀ ਸੌਣ ਲੱਗਾ ਉਹਦੇ ਕੱਪੜੇ ਸੁੱਕੇ।
ਹੂੰ
ਕਈ ਵਾਰੀ ਅਸੀਂ ਸਿੱਲੇ ਸਿੱਲੇ ਕੱਪੜੇ ਪਾ ਦਿੰਦੇ ਹਾਂ
ਹਾਂਜੀ। ਹੂੰ ਡਾਈਪਰ ਦੇ ਨਾਲ ਵੀ ਸਮੱਸਿਆ ਹੁੰਦੀ ਬੱਚਿਆਂ ਨੂੰ।
ਬਹੁਤ ਜ਼ਿਆਦਾ। ਤੁਸੀਂ ਦੇਖੋ ਡਾਈਪਰ ਨਾਲ ਰੈਸ਼ਿਜ਼ ਹੋ ਜਾਂਦੇ ਆ।
ਹੂੰ ਹਾਂਜੀ।
ਕਈ ਮਾਵਾਂ ਇੱਕ ਡਾਈਪਰ ਬਚਾਉਣ ਪਿੱਛੇ ਨਾ ਚੇਂਜ ਨਹੀਂ ਕਰਦੇ।
ਹੂੰ
ਕਿ ਚਲੋ ਕੋਈ ਨਹੀਂ ਰਾਤ, ਪਰ ਨਹੀਂ, ਜਦੋਂ ਵੀ ਤੁਹਾਨੂੰ ਲੱਗੇ ਕਿ ਬੱਚਾ ਤੁਹਾਡਾ ਡਿਸਟਰਬ ਹੋ ਰਿਹਾ, ਉਹਨੂੰ ਜ਼ਰੂਰ ਜਿੰਨੇ ਆਵਰਸ ਲਈ ਉੱਤੇ ਲਿਖਿਆ ਹੁੰਦਾ ਉਸ ਤੋਂ ਬਾਅਦ ਉਹਨੂੰ ਚੈੱਕ ਕਰੋ ਕਿ ਉਹਦਾ ਡਾਈਪਰ ਗਿੱਲਾ ਤਾਂ ਨਹੀਂ, ਕਿਉਂਕਿ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਸੁੱਕਾਪਨ ਜ਼ਰੂਰ ਹੈ, ਕਿਉਂਕਿ ਜਿਹੜੇ ਵੀ ਜਰਮਸ ਪੈਦਾ ਹੁੰਦੇ ਸਿੱਲੀ ਚੀਜ਼ ਚੋਂ ਪੈਦਾ,
ਹੂੰ। ਹਾਂ। ਜੀ। ਹੂੰ। ਹੂੰ। ਹੂੰ ਜੀ।
ਫੰਗਸ ਲੱਗਦੀ ਹੈ ਤੇ ਸਿੱਲੀ ਤੇ ਲੱਗਦੀ, ਗਿੱਲੀ ਚੀਜ਼ ਤੇ ਲੱਗਦੀ।
ਬਿਲਕੁਲ, ਗਿੱਲੀ ਤੇ ਲੱਗਦੀ।
ਇਸ ਕਰਕੇ ਜਿੱਦਾਂ ਕਈ ਮਾਵਾਂ, ਮਤਲਬ ਕਿ ਜਿਹੜੇ ਲੋਕਾਂ ਕੋਲ ਨਹੀਂ ਆਈ ਸੀ, ਉਹ ਕੀ ਕਰਦੇ ਕਿ ਇਹਦੇ ਵਿੱਚ ਸੌਂ ਜਾਂਦੇ ਨੇ ਤੇ ਕੂਲਰ ਦਾ ਪਾਣੀ ਯੂਜ਼ ਕਰਦੇ, ਉਹਦੇ ਵਿੱਚ ਵੀ ਤੁਹਾਡੇ ਵਾਲੀ ਕਈ ਵਾਰੀ ਬਿਮਾਰੀਆਂ ਪੈ ਜਾਂਦੀਆਂ।
ਹੂੰ। ਹੂੰ। ਬਿਲਕੁਲ ਜੀ। ਮੈਮ, ਜਿਵੇਂ ਆਪਾਂ ਛੋਟੇ ਤੋਂ ਲੈ ਕੇ ਵੱਡੇ ਬੱਚਿਆਂ ਦੀ ਸੁਰੱਖਿਆ ਦੀ ਗੱਲ ਕੀਤੀ ਕਿ ਬਰਸਾਤੀ ਮੌਸਮ 'ਚ ਕਿਵੇਂ ਧਿਆਨ ਰੱਖਿਆ ਜਾਵੇ, ਜਾਂਦੇ ਜਾਂਦੇ ਇਹ ਦੱਸੋ ਕਿ ਤੁਸੀਂ ਖਾਸ ਤੌਰ ਤੇ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੌਸਮ ਸਾਡਾ ਦੇਸ਼ ਦੇ ਵਿੱਚ ਜਿੱਦਾਂ ਤੁਸੀਂ ਪਹਿਲੇ ਸ਼ੁਰੂ 'ਚ ਦੱਸਿਆ ਕਈ ਤਰ੍ਹਾਂ ਦੇ ਮੌਸਮ ਨੇ, ਹਰ ਮੌਸਮ ਦਾ ਆਨੰਦ ਮਾਂ ਆਪਣੇ ਬੱਚਿਆਂ ਨਾਲ ਤਦ ਲੈ ਸਕਦੀ ਏ ਜੇ ਉਹਦੇ ਪ੍ਰਤੀ ਸਾਵਧਾਨੀਆਂ ਦਾ ਧਿਆਨ ਰੱਖੇ।
ਹਾਂਜੀ। ਹਾਂਜੀ।
ਬਸ ਸਾਵਧਾਨੀਆਂ ਨਾਲ ਹਰ ਮੌਸਮ ਤੁਹਾਡਾ ਆਪਣਾ।
ਬਿਲਕੁਲ ਜੀ। ਗੱਲਬਾਤ ਕਰਨ ਦੇ ਲਈ ਤੇ ਜਾਣਕਾਰੀ ਦੇਣ ਦੇ ਲਈ, ਸਾਡੇ ਸਟੂਡੀਓ ਦੇ ਵਿੱਚ ਆਉਣ ਦੇ ਲਈ ਬਹੁਤ-ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਵੇਖ ਰਹੇ ਸੀ ਪ੍ਰੋਗਰਾਮ ਘਰ-ਬਾਰ, ਜਿਹਦੇ ਵਿੱਚ ਮੈਡਮ ਪਰਵੀਨ ਅਬਰੋਲ ਹੋਣਾ ਨੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦੱਸਿਆ ਹੈ ਕਿ ਸਾਨੂੰ ਬਰਸਾਤੀ ਮੌਸਮ ਦੇ ਵਿੱਚ ਉਹਨਾਂ ਦੀ ਕੇਅਰ, ਉਹਨਾਂ ਦਾ ਧਿਆਨ, ਉਹਨਾਂ ਦੀ ਸੁਰੱਖਿਆ ਦਾ ਖਿਆਲ, ਉਹਨਾਂ ਦੀ ਸਿਹਤ ਦਾ ਖਿਆਲ ਸਾਨੂੰ ਕਿਵੇਂ ਰੱਖਣਾ ਚਾਹੀਦਾ ਹੈ। ਹਰੇਕ ਮੌਸਮ ਦਾ ਆਨੰਦ ਜ਼ਰੂਰ ਮਾਣੀਏ, ਪਰ ਨਾਲ ਹੀ ਨਾਲ ਸਾਵਧਾਨੀਆਂ ਦਾ ਵੀ ਧਿਆਨ ਰੱਖੀਏ ਤਾਂ ਕਿ ਅਸੀਂ ਵੀ ਸਿਹਤਮੰਦ ਰਹੀਏ, ਸਾਡੇ ਬੱਚੇ ਵੀ ਸਿਹਤਮੰਦ ਰਹਿਣ, ਸਾਡਾ ਪਰਿਵਾਰ ਵੀ ਜਿਹੜਾ ਖੁਸ਼ਹਾਲ ਰਹੇ। ਸੋ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਾ ਜ਼ਰੂਰ ਦੱਸਿਓ। ਅੱਜ ਵਾਸਤੇ ਦਿਓ ਇਜਾਜ਼ਤ, ਧੰਨਵਾਦ।